ਭ੍ਰਿਸ਼ਟਾਚਾਰ ਦਾ ਬਹੁਚਰਚਿਤ ਕੇਸ DIG Harcharan Singh Bhullar ਦਾ ਮਾਮਲਾ, ਇਸ ਦੇ ਮਸਲੇ ਦੇ ਵਿੱਚ ਜਿੱਥੇ ਅੱਗੇ ਤਫਤੀਸ਼ ਵੱਧ ਰਹੀ ਹੈ, ਉੱਥੇ ਹੀ ਹੁਣ ਪਟਿਆਲਾ ਦੇ ਵਿੱਚ ਵੀ Raid CBI ਦੀ ਹੋਈ ਹੈ। CBI ਦੀ Raid ਕਿਹੜੀ-ਕਿਹੜੀ ਥਾਂ ਦੇ ਉੱਤੇ ਹੋਈ ਹੈ, ਇਸ ਦੇ ਬਾਰੇ ਵਧੇਰੇ ਜਾਣਕਾਰੀ ਲਵਾਂਗੇ। ਇਸ ਵਕਤ ਮੇਰੇ ਨਾਲ ਫੋਨ ਲਾਈਨ ਤੇ ਨੇ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਪਿਛਲੇ 15-16 ਦਿਨ ਤੋਂ ਲਗਾਤਾਰ ਕੋਈ ਨਾ ਕੋਈ ਅਪਡੇਟ ਆਉਂਦਾ ਹੈ। ਅੱਜ ਪਤਾ ਲੱਗਿਆ ਕਿ CBI ਪਟਿਆਲੇ ਵੀ ਪਹੁੰਚ ਗਈ ਹੈ ਔਰ ਪਟਿਆਲਾ ਵੀ ਕਾਫੀ ਸਮਾਂ ਸੇਵਾਵਾਂ ਦਿੱਤੀਆਂ ਨੇ DIG Harcharan Singh Bhullar ਨੇ, ਤਾਂ ਕੀ ਕੁਝ ਪਤਾ ਲੱਗਿਆ ਹੋਰ?
ਬਿਲਕੁਲ ਸੰਦੀਪ, ਜਿਹੜੀ ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਹੈ ਕਿ DIG Harcharan Singh Bhullar, ਜਿਹਨੂੰ ਪੰਜਾਬ ਸਰਕਾਰ ਨੇ ਮੁਅੱਤਲ ਕੀਤਾ ਔਰ CBI ਵੱਲੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ, ਉਸੇ ਮਸਲੇ ਦੇ ਵਿੱਚ ਅੱਜ CBI ਵੱਲੋਂ ਸਵੇਰ ਤੋਂ ਹੀ ਪਟਿਆਲਾ ਤੇ ਲੁਧਿਆਣਾ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਅਗਰ ਪਟਿਆਲੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਮੋਤੀ ਬਾਗ ਜਿਹੜਾ ਗੁਰੂ ਘਰ ਹੈ, ਉਹਦੇ ਪਿਛਲੇ ਪਾਸੇ ਕੋਈ BH property ਦੇ ਤੌਰ ਤੇ ਇੱਕ ਬਹੁਤ ਹੀ ਨਾਮੀ ਬਿਲਡਰ, ਨਾਮੀ ਪ੍ਰਾਪਰਟੀ ਡੀਲਰ, ਨਾਮੀ ਰੀਅਲ ਸਟੇਟ ਦਾ ਕਾਰੋਬਾਰ ਕਰਨ ਵਾਲੇ ਦੇ ਘਰ ਜਿਹੜਾ ਵਾ CBI ਦਾ ਇਸ ਟਾਈਮ ਛਾਪਾ ਚੱਲ ਰਿਹਾ ਹੈਗਾ। ਦੱਸਿਆ ਜਾ ਰਿਹਾ, ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਕੋਈ 10-12 ਮੁਲਾਜ਼ਮ ਜਿਹੜੇ ਨੇ ਉਹ CBI ਦੇ ਜਿਹੜੇ ਨੇ ਚੰਡੀਗੜ੍ਹੋਂ BH property ਜਿਹੜੇ ਮਾਲਕ ਨੇ ਉਹਨਾਂ ਦੇ ਘਰ ਪਹੁੰਚੇ ਨੇ। ਇਸ ਟਾਈਮ ਜਿਹੜੀ ਤਫਤੀਸ਼ ਜਿਹੜੀ ਜਾਰੀ ਆ, ਇਹ BH property ਜਿਹੜੇ ਮਾਲਕ ਨੇ ਕਾਫੀ ਫੇਮਸ ਨੇ, ਮਤਲਬ ਇਸ ਏਰੀਏ ਦੇ ਕਹਿ ਸਕਦੇ ਕਿ ਪ੍ਰਾਪਰਟੀ ਡੀਲਰ ਜਾਂ ਰੀਅਲ ਸਟੇਟ ਦੇ ਕਾਰੋਬਾਰ ਦੇ ਮਸਲੇ ਦੇ ਵਿੱਚ ਅਗਰ ਇੱਕ ਬਿਗ ਸ਼ਾਟ, ਇੱਕ ਵੱਡਾ ਬੰਦਾ ਮੰਨਿਆ ਜਾਂਦਾ ਹੈਗਾ ਇਲਾਕੇ ਦੇ ਨਹੀਂ ਪੂਰੇ ਪੰਜਾਬ ਦੇ ਜਿਹੜੇ ਰਿਨਾਊਂਡ ਜਿਹੜੇ ਕਾਰੋਬਾਰੀ ਆ ਰੀਅਲ ਸਟੇਟ ਦਾ ਕਾਰੋਬਾਰ ਕਰਨ ਵਾਲੇ, ਉਹਨਾਂ ਵਿੱਚੋਂ ਇੱਕ ਨੇ ਭੁਪਿੰਦਰ ਸਿੰਘ। ਔਰ ਭੁਪਿੰਦਰ ਸਿੰਘ ਹੀ BH property ਜਿਹੜੀ ਕੰਪਨੀ ਆ ਉਹਦੇ ਮਾਲਕ ਨੇ ਤੇ ਉਹਨਾਂ ਦੇ ਘਰ ਹੀ ਜਿਹੜਾ ਵਾ CBI ਦੀ ਜਿਹੜੀ ਆ Raid ਚੱਲ ਰਹੀ ਆ। ਅਸਲ ਵਿੱਚ ਇਹ ਮਾਮਲਾ ਕਾਫੀ ਜੁੜਿਆ ਗਿਆ। ਇਹ ਮਾਮਲਾ CBI Harcharan Singh Bhullar ਜਿਹੜੇ ਕੇਸ ਦੇ ਵਿੱਚ ਜਿਹੜਾ DA ਦਾ ਕੇਸ ਜਾਂ ਕਰਪਸ਼ਨ ਦਾ ਕੇਸ ਆ, ਉਹਦੇ ਰਿਗਾਰਡਿੰਗ ਜਿਹੜਾ CBI ਦਾ ਜਿਹੜਾ ਵਾ ਇਸ ਟਾਈਮ ਪਟਿਆਲਾ ਤੇ ਲੁਧਿਆਣਾ ਦੇ ਵਿੱਚ ਜਿਹੜਾ ਵਾ ਛਾਪਾ ਚੱਲ ਰਿਹਾ ਹੈਗਾ। ਹੋ ਸਕਦਾ ਲੁਧਿਆਣੇ, ਕਿਉਂਕਿ ਮੰਨਿਆ ਜਾ ਰਿਹਾ, ਕਿਉਂਕਿ ਜਿਹੜੀ ਪੰਜਾਬ ਸਰਕਾਰ ਦੀ ਵੀ ਜਿਹੜੀ FIR ਦਰਜ ਹੈ ਕਿ ਲੁਧਿਆਣੇ ਦੇ ਵਿੱਚ ਕੁਝ ਦੁਕਾਨਾਂ ਬਣਾਈਆਂ ਨੇ, ਉੱਥੇ ਵੀ ਹੈ, ਜਾਂ ਉੱਥੇ ਲੁਧਿਆਣਾ ਡਿਸਟ੍ਰਿਕਟ 'ਚ ਇਹਨਾਂ ਦਾ ਇੱਕ ਜਿਹੜਾ ਫਾਰਮ ਹਾਊਸ ਆ ਉਸ 'ਤੇ ਵੀ ਜਿਹੜੀ ਆ ਚਰਚਾ ਵਾ। ਪਰ ਪਟਿਆਲੇ ਜਿਹੜੀ ਸਥਿਤੀ ਆ ਉਹ ਸਪਸ਼ਟ ਹੋ ਚੁੱਕੀ ਆ ਕਿ ਜਿਹੜੇ BH property ਦੇ ਮਾਲਕ ਭੁਪਿੰਦਰ ਸਿੰਘ, ਇਹਨਾਂ ਦੀ ਜਿਹੜੀ ਕੋਠੀ ਆ ਉੱਥੇ ਜਿਹੜੀ ਆ CBI ਦੀ ਜਿਹੜੀ ਇਸ ਸਮੇਂ ਜਿਹੜੀ ਆ Raid ਚੱਲ ਰਹੀ ਆ।
ਜਿਵੇਂ ਤੁਸੀਂ ਪਟਿਆਲਾ ਦੀ CBI ਦੀ Raid ਦੀ ਜਾਣਕਾਰੀ ਸਾਂਝੀ ਕੀਤੀ ਹੈ, ਇਸ ਦਾ ਮਤਲਬ ਕਿ ਕਿਰਸ਼ਾਨੂ ਤੋਂ ਜਿਹੜੀ ਹੁਣ ਤੱਕ ਚਰਚਾ ਆਈ ਸੀ ਸਾਹਮਣੇ ਕਿ ਇੰਟਰੋਗੇਸ਼ਨ ਹੋਈ ਹੈ, ਉਸ ਦੀ ਡਾਇਰੀ ਵਿੱਚੋਂ ਵੀ ਕਹਿੰਦੇ ਸੀ ਬਿਲਡਰਾਂ ਦੇ ਨਾਮ ਲੱਭੇ ਨੇ, ਹਰਚਰਨ ਸਿੰਘ ਭੁੱਲਰ ਤੇ ਉਹਨਾਂ ਨੂੰ ਆਹਮੋ ਸਾਹਮਣੇ ਵੀ ਕੀਤਾ ਗਿਆ, ਉੱਥੇ ਵਿੱਚ ਵੀ ਪੱਕਾ ਹੋ ਗਿਆ ਕਿ ਹਾਂ ਕੱਲਾ ਆਕਾਸ਼ ਬੱਤਾ ਹੀ ਨਹੀਂ, ਹੋਰ ਵੀ ਬਹੁਤ ਸੀ, ਡੇਰਾਬੱਸੀ ਦਾ ਇੱਕ ਕੇਸ ਸਾਹਮਣੇ ਆਇਆ। ਇਹਦਾ ਮਤਲਬ ਕਿ ਉਹ ਜਿਹੜੀਆਂ ਤਫਤੀਸ਼ ਚੱਲ ਰਹੀ ਹੈ ਉਹਦੇ ਵਿੱਚੋਂ ਹੀ ਨਿਕਲ ਰਹੀਆਂ ਨੇ ਗੱਲਾਂ। ਇਸੇ ਕਰਕੇ ਪੰਜਾਬ ਦੇ ਆਉਣ ਵਾਲੇ ਸਮੇਂ ਵਿੱਚ ਹੋਰ ਵੱਖ-ਵੱਖ ਥਾਵਾਂ ਤੇ ਵੀ ਛਾਪੇਮਾਰੀ ਹੋ ਸਕਦੀ ਹੈ ਜਾਂ ਵੱਖੋ ਵੱਖਰੇ ਲੋਕਾਂ ਤੋਂ ਪੁੱਛਗਿੱਛ ਹੋ ਸਕਦੀ ਹੈ।
ਦੇਖੋ, ਫਿਲਹਾਲ ਜੋ ਜੋ ਡਾਇਰੀ ਦੇ ਵਿੱਚ ਹੈ, ਜੋ ਹਰਚਰਨ ਸਿੰਘ ਭੁੱਲਰ ਕੋਲ ਉਹਨਾਂ CBI ਨੂੰ ਕਾਗਜ਼ ਪੱਤਰ ਮਿਲੇ ਹੋਣਗੇ ਜਾਂ ਕ੍ਰਿਸ਼ਾਨੂ ਸ਼ਾਰਦਾ ਤੋਂ ਕਾਗਜ਼ ਪੱਤਰ ਮਿਲੇ ਹੋਣਗੇ ਜਾਂ ਉਹਨਾਂ ਤੋਂ ਕੋਈ ਜਾਣਕਾਰੀ ਮਿਲੀ ਹੋਊਗੀ, ਉਸੇ ਰਿਗਾਰਡਿੰਗ ਦੇ ਵਿੱਚ ਹੀ ਇਹ ਹਾਲੇ ਤੇ ਅੱਜ ਪਟਿਆਲਾ ਤੇ ਲੁਧਿਆਣਾ ਦੇ ਵਿੱਚ ਜਿਹੜੀ ਹੈ CBI ਜਿਹੜੀ ਹੈ Raid ਚੱਲ ਰਹੀ ਹੈਗੀ ਆ। ਜਿਵੇਂ ਪਟਿਆਲੇ ਦੇ ਵਿੱਚ ਹੈ ਕਿ ਗੁਰਦੁਆਰਾ ਮੋਤੀ ਬਾਗ ਸਾਹਿਬ ਦੇ ਪਿਛਲੇ ਪਾਸੇ BH property ਦਾ ਮਾਲਕ ਆ ਭੁਪਿੰਦਰ ਸਿੰਘ, ਉਹਦੇ ਘਰ ਜਿਹੜੀ Raid ਆ ਔਰ ਲੁਧਿਆਣੇ ਦੇ ਵਿੱਚ ਵੀ ਚੱਲ ਰਹੀ ਹੈ। ਹੁਣ ਸਵਾਲ ਹੈ ਕਿ ਹੋ ਸਕਦਾ ਕਿ ਇਹਨਾਂ ਨੇ, ਕਿਉਂਕਿ ਦੋਨਾਂ ਜਣਿਆਂ ਦਾ ਜਿਹੜਾ ਰਿਮਾਂਡ ਆ ਉਹ CBI ਕੋਲ ਆ, ਕ੍ਰਿਸ਼ਾਨੂ ਸ਼ਾਰਦਾ ਦਾ ਵੀ ਰਿਮਾਂਡ ਆ ਔਰ ਹਰਚਰਨ ਸਿੰਘ ਭੁੱਲਰ ਹੋਣਾ ਦਾ ਵੀ। ਹੋ ਸਕਦਾ ਕਿ ਡਿਊਰਿੰਗ ਇਨਵੈਸਟੀਗੇਸ਼ਨ ਉਹਨਾਂ ਨੇ ਦੱਸਿਆ ਹੋਵੇ, ਤਾਰਾਂ ਜੁੜ ਗਈਆਂ ਹੋਣ ਕਿ ਇਹ ਚੈੱਕ ਕੀਤਾ ਜਾ ਰਿਹਾ ਹੋਊਗਾ ਕਿ ਕੀ ਜੇ ਭੁਪਿੰਦਰ ਸਿੰਘ ਜਿਹੜੇ ਨੇ BH property ਦੇ ਮਾਲਕ, ਉਹਨਾਂ ਦੇ ਜ਼ਰੀਏ ਕਿਤੇ DIG Harcharan Singh Bhullar ਨੇ ਕੋਈ ਜ਼ਮੀਨ ਜਾਂ ਕਮਰਸ਼ੀਅਲ ਜਾਂ ਉਹਦੀ ਜਿਹੜੀ ਪ੍ਰਾਪਰਟੀ ਉਹਦੇ 'ਚ ਇਨਵੈਸਟਮੈਂਟ ਤੇ ਨਹੀਂ ਕੀਤੀ, ਜਾਂ ਉਹਦੇ ਜ਼ਰੀਏ ਉਹਨਾਂ ਨੇ ਕੋਈ ਜ਼ਮੀਨ ਤੇ ਨਹੀਂ ਖਰੀਦੀ ਨੇ। ਇਹ ਚੀਜ਼ਾਂ ਅਗਰ ਕਿਸੇ ਪ੍ਰਾਪਰਟੀ ਡੀਲਰ ਜਾਂ ਕਿਸੇ ਕਾਰੋਬਾਰੀ ਦੇ ਘਰ ਛਾਪਾ ਮਿਲਦਾ ਵਾ, ਛਾਪਾ ਵਾ CBI ਦਾ ਵੱਜ ਚੱਲਿਆ, ਤੇ ਲਾਜ਼ਮੀ ਤੌਰ ਤੇ ਤਿੰਨ ਚਾਰ ਚੀਜ਼ਾਂ ਦੇ ਹੋ ਸਕਦੇ। ਜਾਂ ਤੇ ਜਿਹੜੇ ਦਸਤਾਵੇਜ਼ ਮਿਲੇ ਹੋਣਗੇ ਉਹਦੇ 'ਚ BH property ਦਾ ਨਾਮ ਬੋਲਿਆ ਹੋਊਗਾ, ਜਾਂ ਹੋ ਸਕਦਾ ਕਿ ਜੇ ਕਿਤੇ ਹਰਚਰਨ ਸਿੰਘ ਭੁੱਲਰ ਹੋਣੀ, ਕਿਉਂਕਿ DIG Patiala ਵੀ ਰਹਿ ਚੁੱਕੇ ਨੇ, ਹੋ ਸਕਦਾ ਕਿ ਉਦੋਂ ਉਹਨਾਂ ਦੀ ਕੋਈ ਉੱਥੇ ਇਨਵੈਸਟਮੈਂਟ ਹੋਵੇ, ਜਾਂ ਇਹ ਜਿਹੜੀਆਂ ਚੀਜ਼ਾਂ ਨੇ ਕਿ ਜ਼ਮੀਨ ਜਾਂ ਕਮਰਸ਼ੀਅਲ ਪਲਾਟ ਜਾਂ ਕੋਈ ਹੋਰ ਜਾਂ ਉਹਨਾਂ ਦੇ ਰੀਅਲ ਸਟੇਟ ਦੇ ਵਿੱਚ ਕਾਰੋਬਾਰ ਜਾਂ ਇਨਵੈਸਟਮੈਂਟ, ਇਹਨਾਂ ਨੂੰ ਲੈ ਕੇ ਜੋ ਦੱਸਿਆ ਜਾ ਰਿਹਾ ਕਿ CBI ਦਾ ਜਿਹੜਾ ਵਾ ਉਹ ਪਟਿਆਲੇ ਦੇ ਵਿੱਚ BH property ਦੇ ਘਰ ਜਿਹੜਾ ਵਾ ਉਹ ਛਾਪਾ ਜਿਹੜਾ CBI ਦਾ ਇਸ ਸਮੇਂ ਜਿਹੜੀ Raid ਚੱਲ ਰਹੀ ਹੈ। ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲੋਕ ਵੀ ਇਸ ਮਸਲੇ ਦੇ ਵਿੱਚ ਆ ਜਾਣ। ਜਿਵੇਂ ਪਹਿਲਾਂ ਜ਼ਿਕਰ ਹੈ ਕਿ ਕੁਝ ਟੌਪ ਦੇ ਪੋਲੀਟੀਸ਼ੀਅਨ, ਟੌਪ ਦੇ ਅਫਸਰ ਤੇ ਟੌਪ ਦੇ ਕਾਰੋਬਾਰੀ, ਉਹਨਾਂ ਦਾ ਹਰਚਰਨ ਸਿੰਘ ਭੁੱਲਰ ਦੇ ਨਾਲ ਕੀ ਕਨੈਕਸ਼ਨ ਹੈ ਜਾਂ ਕ੍ਰਿਸ਼ਾਨੂ ਸ਼ਾਰਦਾ ਦਾ ਕੀ ਕਨੈਕਸ਼ਨ ਹੈ। ਇਸੇ ਕਰਕੇ ਤੇ ਹੁਣ CBI ਨੇ ਦੋਨਾਂ ਜਣਿਆਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਵਾ, ਜਿਹਦੇ ਕਰਕੇ ਜਿਹੜੀ ਆ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ।
ਜਿਵੇਂ CBI ਆਪਣਾ ਪੜਾਅ ਦਰ ਪੜਾਅ ਇਨਵੈਸਟੀਗੇਸ਼ਨ ਨੂੰ ਅੱਗੇ ਵਧਾ ਰਹੀ ਹੈ, ਦੂਜੇ ਪਾਸੇ ਦੀ ਇੱਕ ਕੋਸ਼ਿਸ਼ ਹੋਈ ਸੀ ਵੀ ਸਰਕਾਰ ਨਾਲ ਦੱਸਿਆ ਸੀ ਕਿ ਕਿਵੇਂ ਅਦਾਲਤ ਵਿੱਚ ਸੁਣਵਾਈ ਹੋਈ ਤੇ ਜਿਹੜੀ ਹੈ ਪ੍ਰੋਡਕਸ਼ਨ ਵਾਰੰਟ ਵਾਲੀ ਅਰਜ਼ੀ ਖਾਰਜ ਹੋ ਜਾਂਦੀ ਹੈ। ਕੀ ਹੁਣ CBI ਦੇ ਕੋਲ ਜਿਹੜਾ 6 ਤਰੀਕ ਤੱਕ ਘੱਟੋ ਘੱਟ ਰਿਮਾਂਡ ਤਾਂ ਹੈ ਹੀ ਹੈ, ਫਿਲਹਾਲ ਵਧਾਇਆ ਵੀ ਜਾ ਸਕਦਾ ਹੈ, ਮੰਗ ਵੀ ਸਕਦੇ ਨੇ ਹੋਰ। ਹੁਣ ਵਿਜੀਲੈਂਸ ਕੀ ਉਦੋਂ ਤੱਕ ਹੱਥ ਪੱਲਾ ਨਹੀਂ ਮਾਰੇਗੀ ਜਦੋਂ ਤੱਕ CBI ਦੀ ਆਪਣੀ ਜਿਹੜੀ ਹੈ ਰਿਮਾਂਡ ਦੀ ਹੈ ਦਿਨ ਹੈ ਜਿਹੜੇ ਪੂਰੇ ਨਹੀਂ ਹੋ ਜਾਂਦੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਫਿਲਹਾਲ ਤੇ ਹੋ ਸਕਦਾ ਕਿ CBI ਇਹ ਅਦਾਲਤ ਦੇ ਵਿੱਚ 6 ਤਰੀਕ ਨੂੰ ਦੱਸ ਸਕਦੀ ਹੈ ਕਿ ਦੇਖੋ, ਡਿਊਰਿੰਗ ਇਨਵੈਸਟੀਗੇਸ਼ਨ ਅਸੀਂ Raid ਕੀਤੀ ਹੈ ਤੇ ਹੋਰ ਵੀ ਸਾਨੂੰ ਹਜੇ ਇਨਵੈਸਟੀਗੇਸ਼ਨ ਦੀ ਜ਼ਰੂਰਤ ਹੈ। ਤੇ ਹੋ ਸਕਦਾ 6 ਨਵੰਬਰ ਨੂੰ ਹਰਚਰਨ ਸਿੰਘ ਭੁੱਲਰ ਹੋਣਾ ਦਾ ਫਿਰ CBI remand ਹਾਸਲ ਕਰ ਲੇ, ਕਿਉਂਕਿ ਆਹ ਦੇਖੋ ਨਵੀਂ ਜਿਹੜੀ ਗੱਲ ਆਈ ਹੈ ਕਿ ਇੱਕ BH property ਜਿਹੜਾ ਬੜਾ ਮੰਨਿਆ ਪਰਮੰਨਿਆ ਰੀਅਲ ਸਟੇਟ ਦਾ ਕਾਰੋਬਾਰੀ ਆ, ਉਹਦੇ ਘਰ ਛਾਪਾ, ਉਹ ਲੁਧਿਆਣੇ ਵੀ ਛਾਪਾ ਜਿਹੜਾ ਵਾ CBI ਦਾ ਚੱਲ ਰਹੀ ਹੈ Raid. ਤੇ ਹੋ ਸਕਦਾ ਕਿ 6 ਨਵੰਬਰ ਨੂੰ ਜਦੋਂ ਅਦਾਲਤ ਦੇ ਵਿੱਚ ਫਿਰ ਹਰਚਰਨ ਸਿੰਘ ਭੁੱਲਰ ਹੋਣਾ ਨੂੰ ਪੇਸ਼ ਕੀਤਾ ਜਾਊਗਾ ਤੇ ਉਦੋਂ ਜਿਹੜਾ ਵਾ ਜਿਹੜੇ CBI ਨੇ ਹੁਣ ਇਹ ਵਾਲੇ ਜਿਹੜੇ ਦਸਤਾਵੇਜ਼ ਸੌਂਪਣੇ ਨੇ ਜਾਂ ਉਹਨਾਂ ਨੇ ਜਿਹੜਾ ਰਿਮਾਂਡ ਮੰਗਣਾ ਵਾ, ਤੇ ਉਹਦੇ 'ਚ CBI ਨੂੰ ਹੋਰ ਰਿਮਾਂਡ ਮਿਲ ਸਕਦਾ। ਇਸ ਮਸਲੇ ਦੇ ਵਿੱਚ ਉਹ ਕਹਿਣਗੇ ਕਿ ਸਾਨੂੰ ਹੋਰ ਤਫਤੀਸ਼ ਕਰਨ ਦੀ ਜ਼ਰੂਰਤ ਹੈ, ਅਸੀਂ ਕਈ ਜਗ੍ਹਾ ਤੇ ਜਿਹੜਾ ਵਾ ਲਿਜਾ ਕੇ ਉੱਥੇ ਤਸਦੀਕ ਵੀ ਕਰਾਉਣਾ ਵਾ। ਹਾਲਾਂਕਿ ਅੱਜ ਜਿਹੜੀ CBI ਦੀ ਜਿਹੜੀ Raid ਚੱਲ ਰਹੀ ਹੈ, ਉਹਦੇ 'ਚ ਨਾ ਤੇ ਨਾਲ ਹਰਚਰਨ ਸਿੰਘ ਭੁੱਲਰ ਵੀ ਨਹੀਂ ਨੇ ਤੇ ਨਾ ਹੀ ਕ੍ਰਿਸ਼ਾਨੂ ਸ਼ਾਰਦਾ ਵਾ, ਲੇਕਿਨ CBI ਦੇ ਜਿਹੜੇ ਅਧਿਕਾਰੀ 10-12 ਉਹ ਜ਼ਰੂਰ ਗਏ ਨੇ, ਇੰਸਪੈਕਟਰ ਰੈਂਕ ਦੇ, DSP rank ਦੇ ਅਧਿਕਾਰੀ। ਉਹ ਹੁਣ ਜਿਹੜੇ ਘਰ ਦੇ ਮਾਲਕ ਨੇ, ਜਿਹੜੇ BH property ਦੇ ਮਾਲਕ ਭੁਪਿੰਦਰ ਸਿੰਘ, ਉਹਨਾਂ ਕੋਲ ਸਵਾਲ ਜਵਾਬ ਕਰ ਰਹੇ ਨੇ। ਹੋ ਸਕਦਾ ਕਿ ਉਹਦੇ ਮਸਲੇ ਵਿੱਚ ਕਿਹਦੀ ਇਨਵੈਸਟਮੈਂਟ ਆ ਜਾਂ ਕਿੰਨੀ ਜ਼ਮੀਨ ਜਾਂ ਪ੍ਰਾਪਰਟੀ, ਜੇ ਕੁਝ ਨਾ ਕੁਝ ਦੇ, ਕਿਉਂਕਿ ਤੁਹਾਨੂੰ ਪਤਾ ਕਿ ਦਸਤਾਵੇਜ਼ ਦੱਸਿਆ ਜਾ ਰਿਹਾ ਸੀ ਨਾ ਕਿ CBI ਨੇ ਕਿ 87 ਦੇ ਤੋਂ ਜ਼ਿਆਦਾ ਜਿਹੜੀਆਂ ਪ੍ਰਾਪਰਟੀਆਂ ਦੇ ਜਿਹੜੇ ਦਸਤਾਵੇਜ਼ ਮਿਲੇ ਨੇ, ਤੇ ਉਹ ਹੋ ਸਕਦਾ ਕਿ ਉਸੇ ਰਿਗਾਰਡਿੰਗ ਹੀ ਅੱਜ ਜਿਹੜੇ ਉਹਨਾਂ ਜਿਹੜੇ ਦਸਤਾਵੇਜ਼ ਮਿਲੇ ਨੇ ਉਹਨਾਂ ਵਿੱਚ ਕੀ BH property ਦੇ ਨਾਮ ਤੇ ਹੋ ਸਕਦਾ ਕਿ ਕੋਈ ਪਾਵਰ ਆਫ ਅਟਾਰਨੀ ਹੋਵੇ ਜਾਂ ਕੁਝ ਹੋਰ ਹੋਵੇ, ਕੁਝ ਨਾ ਕੁਝ ਤੇ ਜਿਹੜਾ CBI ਦੇ ਹੱਥ ਲੱਗਾ ਹੋਊਗਾ, ਤਾਂ ਹੀ ਅੱਜ ਜਿਹੜੀ ਆ CBI ਨੇ ਜਿਹੜਾ ਵਾ BH property ਦੇ ਮਾਲਕ ਜਿਹੜਾ Patiala, ਉਹਦੇ ਘਰ ਜਿਹੜਾ ਵਾ ਉਹ ਛਾਪਾ ਮਾਰਿਆ ਗਿਆ।
ਜੀ
ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੇ ਕਾਰੋਬਾਰੀ ਉਹ ਵੀ ਅੜਿੱਕੇ ਆ ਸਕਦੇ ਨੇ, ਤੇ ਜੇ ਉਹਨਾਂ ਨੂੰ CBI ਨੂੰ ਕੁਝ ਲੱਗਾ ਕਿ ਹੋਰ ਜੇ ਕੋਈ ਲੱਗਾ ਤਾਂ ਹੋ ਸਕਦਾ ਕਿ ਇਸ ਮਸਲੇ ਦੇ ਵਿੱਚ ਉਹਨਾਂ ਦੀ ਵੀ ਗ੍ਰਿਫਤਾਰੀ ਹੋ ਸਕਦੀ ਹੈ।
ਜੀ
ਪਰ ਫਿਲਹਾਲ ਇਸ ਟਾਈਮ Raid ਜਿਹੜੀ ਚੱਲ ਰਹੀ ਆ, ਕਿਉਂਕਿ ਜਦੋਂ CBI ਦੀ Raid ਚੱਲਦੀ ਆ ਉਹ ਕੱਲੀ ਕੱਲੀ ਚੀਜ਼ ਨੋਟ ਕਰਦੇ ਨੇ, ਬੜੀ ਮਿਨੂਟਲੀ ਜਾ ਕੇ ਉਹ ਨੋਟ ਕਰਦੇ ਨੇ, ਪੂਰਾ ਦਸਤਾਵੇਜ਼ ਰਿਕਾਰਡ ਕਰਦੇ ਹੈਗੇ ਨੇ, ਉਹਦੇ ਘਰੋਂ ਕੀ ਕੁਝ ਮਿਲਿਆ, ਕਿਹੜੇ ਸਵਾਲ ਜਵਾਬ ਕੀਤੇ ਨੇ, ਕਿੰਨੇ ਉਹਨਾਂ ਦੇ ਘਰੋਂ ਪ੍ਰਾਪਰਟੀ ਮਿਲੀ ਆ, ਉਹ ਕਿੱਥੇ ਕਿੱਥੇ ਉਹਨਾਂ ਦੀ ਸ਼ਹਿਰ ਦੇ ਵਿੱਚ ਕਿੱਥੇ ਕਿੱਥੇ ਉਹਨਾਂ ਦਾ ਪ੍ਰਾਪਰਟੀ ਦਾ ਕੰਮ ਆ ਜਾਂ ਕਿੱਥੇ ਕਿੱਥੇ ਰੀਅਲ ਅਸਟੇਟ ਦਾ ਕੰਮ ਆ।
ਜੀ ਜੀ
ਇਹ ਸਾਰੀ ਲੰਮੀ ਮਤਲਬ ਇਹ ਸ਼ਾਮਾਂ ਪੈ ਜਾਣਗੀਆਂ CBI ਦੀ Raid ਨੂੰ, ਹੋ ਸਕਦਾ ਕੱਲ੍ਹ ਤੱਕ ਵੀ ਚੱਲੇ, ਕਿਉਂਕਿ ਬੜੇ ਕਹਿੰਦੇ ਕਿ ਬੜੇ ਵੱਡੇ ਜਿਹੜੇ ਕਾਰੋਬਾਰੀ ਹੈਗੇ ਨੇ, ਤੇ ਇਸ ਕਰਕੇ ਜਿਹੜੇ ਵੱਡੇ ਕਾਰੋਬਾਰੀ ਹੋਣ ਤੇ ਪੂਰਾ CBI ਦਾ ਇੱਕ ਨਹੀਂ ਦੋ ਦਿਨ ਵੀ ਲੱਗ ਸਕਦੇ ਹੈਗੇ ਨੇ।
ਜੀ
ਹੋ ਸਕਦਾ CBI ਨੂੰ ਤਲਾਸ਼ੀ ਦੇ ਦੌਰਾਨ ਜਿਹੜੇ ਘਰੋਂ ਪੈਸੇ ਵੀ ਮਿਲ ਜਾਣ ਜਾਂ ਹੋਰ ਕੁਝ ਵੀ ਮਿਲ ਜਾਣ। ਇਹ ਸ਼ਾਮ ਤੱਕ ਜਿਹੜੀ ਹੈ CBI ਦੀ ਜਿਹੜੀ ਡਿਟੇਲ ਆ ਉਹ ਤੇ ਬਾਹਰ ਆ ਹੀ ਜਾਊਗੀ ਨਾ। ਪਰ ਨਾਲ ਦੀ ਨਾਲ ਕਿਉਂਕਿ ਉਧਰ ਵਿਜੀਲੈਂਸ ਨੂੰ ਵੀ ਝਟਕਾ ਲੱਗਾ ਕਿ ਉਹਨਾਂ ਦੀ ਜਿਹੜੀ ਪਟੀਸ਼ਨ ਆ ਉਹ ਜਿਹੜੀ CBI ਨੇ ਜਿਹੜੀ ਜ਼ਿਲ੍ਹਾ ਅਦਾਲਤ ਨੇ CBI ਦੀਆਂ ਦਲੀਲਾਂ ਸੁਣ ਕੇ ਜਿਹੜੀ ਆ ਉਹ ਜਿਹੜੀ ਆ ਖਾਰਜ ਕਰ ਦਿੱਤੀ ਸੀ ਕਿ ਜਿਹੜਾ ਵਿਜੀਲੈਂਸ ਪ੍ਰੋਡਕਸ਼ਨ ਮੰਗ ਰਹੀ ਉਹ ਜਿਹੜੀ ਆ ਬੇਮਾਇਨੀ, ਉਹਦੇ ਕੋਈ ਮਾਇਨੇ ਨਹੀਂ ਹੈਗੇ ਔਰ CBI ਦੇ ਕੰਮ ਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਸੀ, ਇਸ ਕਰਕੇ ਉਹਦੀ ਜਿਹੜੀ ਵਿਜੀਲੈਂਸ ਦੀ ਜਿਹੜੀ ਪਟੀਸ਼ਨ ਆ ਉਹ ਖਾਰਜ ਕਰ ਦਿੱਤੀ ਸੀ। ਤੇ ਹਾਂ, ਅਦਾਲਤ ਨੇ ਕਿਹਾ ਸੀ ਜੇ ਤੁਹਾਨੂੰ ਲੱਗਦਾ ਤੇ ਬਾਅਦ 'ਚ ਤੁਸੀਂ ਨਵੇਂ ਸਿਰੋਂ ਜਿਹੜੀ ਆ ਪਾ ਸਕਦੇ ਹੋ। ਲੇਕਿਨ ਫਿਲਹਾਲ ਇਹ ਜਿਹੜੀ ਪਟਿਆਲੇ ਤੋਂ ਜਿਹੜੀ ਖਬਰ ਆਈ ਆ ਕਿ BH property ਦੇ ਜਿਹੜੇ ਮਾਲਕ ਉਹਨਾਂ ਦੇ ਘਰ ਜਿਹੜੀ Raid ਆ ਉਹ ਜਿਹੜੀ ਚੱਲ ਰਹੀ ਹੈਗੀ, ਜਿਸ ਕਰਕੇ ਜਿਹੜੇ ਸਭ ਤੋਂ ਵੱਡਾ ਜਿਹੜਾ ਸਵਾਲ ਹੈ ਕਿ ਕੀ ਹੋਰ ਵੀ ਜਿਹੜੇ ਕਾਰੋਬਾਰੀ ਆ ਜਿਨ੍ਹਾਂ ਤੇ ਜਿਹੜੀ ਆ ਮਸਲਾ ਜਿਹੜਾ ਹੋਰ ਜਿਹੜਾ ਵਾ ਸਾਹਮਣੇ ਆ ਸਕਦਾ ਕਿ ਹੋਰ ਲੋਕਾਂ ਦੇ ਵੀ ਜਿਹੜੇ ਨਿਸ਼ਾਨੇ ਤੇ ਹੋਣਗੇ, ਕਿਹੜੇ ਕਿਹੜੇ ਲੋਕ ਹੋਣਗੇ।
ਜੀ।
ਤੇ ਜਿਵੇਂ ਇੱਕ ਪ੍ਰਾਈਵੇਟ ਬੰਦੇ ਦੇ ਘਰ ਛਾਪਾ ਪਿਆ ਗਿਆ ਤੇ ਲਾਜ਼ਮੀ ਤੌਰ ਤੇ ਕਈ ਜਿਹੜੇ ਸਰਕਾਰੀ ਜਿਹੜੇ ਨੇ ਅਧਿਕਾਰੀ ਜਾਂ ਮੁਲਾਜ਼ਮ ਜਿਨ੍ਹਾਂ ਦੇ ਕਨੈਕਸ਼ਨ ਕ੍ਰਿਸ਼ਾਨੂ ਸ਼ਾਰਦਾ ਦੇ ਨਾਲ ਵੀ ਆ, ਹਰਚਰਨ ਸਿੰਘ ਭੁੱਲਰ ਹੋਣਾ ਦੇ ਨਾਲ ਵੀ ਆ, ਆਉਣ ਵਾਲੇ ਸਮੇਂ 'ਚ ਲੱਗਦਾ ਕਿ ਉਹਨਾਂ ਤੇ ਵੀ ਜਿਹੜੇ ਨੇ ਇਸ ਮਸਲੇ ਦੇ ਵਿੱਚ ਜਿਹੜੇ ਨੇ ਛਾਪੇ ਪੈ ਸਕਦੇ ਨੇ। ਲੇਕਿਨ ਆਹ ਜਿਹੜੀ ਇਸ ਸਮੇਂ ਜਿਹੜੀ ਵੱਡੀ ਖਬਰ ਇਹ ਹੈ ਕਿ DIG Harcharan Singh Bhullar ਦੇ ਰਿਸ਼ਵਤ ਤੇ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ CBI ਦੀ ਅੱਜ ਲੁਧਿਆਣਾ ਤੇ ਪਟਿਆਲਾ ਦੇ ਵਿੱਚ ਦੋ ਜਗ੍ਹਾ ਤੇ ਜਿਹੜੀ ਆ Raid ਚੱਲ ਰਹੀ ਹੈ।
ਜੀ। ਜੀ, ਜਾਣਕਾਰੀ ਸਾਂਝੀ ਕਰਨ ਲਈ ਸ਼ੁਕਰੀਆ ਜੀ।